ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਜੁੜੀ ਆ ਭਾਈ amaritpalsingh ਜੋ ਦਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ ਤੇ ਉਹਨਾਂ ਦੇ ਸਾਥੀਆਂ ਦੇ ਨਾਲ ਇਸ ਸਮੇਂ ਜਿਹੜੀ ਅੱਜ ਫੇਰ ਬਹਿਸ ਹੋਈ ਆ, ਲਗਾਤਾਰ ਕੰਟੀਨਿਊ ਜਿਹੜੀ ਉਹਨਾਂ ਦੀ ਬਹਿਸ ਚੱਲ ਰਹੀ ਆ ਲਗਭਗ ਦੋ ਦਿਨਾਂ ਦੇ ਵਿੱਚ ਵਿੱਚ। ਮੈਂ ਪਹਿਲਾਂ ਵੀ ਕਿਹਾ ਸੀ ਤੇ ਅੱਜ ਵੀ ਕਹਿਣਾਗਾ, ਇੱਕ ਦੋ ਦਿਨਾਂ ਦੇ ਵਿੱਚ ਬਾਹਲਾ ਟਾਈਮ ਨਹੀਂ, ਲੰਬਾ ਨਹੀਂ ਲੱਗਦਾ, ਲਗਭਗ ਆਰਡਰ ਤੈਅ ਹੋ ਚੁੱਕੇ ਨੇ ਰਿਹਾਈ ਦੇ ਤੇ ਭਾਈ amaritpalsingh ਤੇ ਉਹਦੇ ਛੇ ਸਾਥੀ ਜਲਦੀ ਜਿਹੜੇ ਬਾਹਰ ਆਉਣਗੇ। ਜਿਹੜੇ ਕਿ ਚਾਰ ਦਸੰਬਰ ਤੋਂ ਜਿਹੜੀ ਬਹਿਸ ਚੱਲ ਰਹੀ ਆ, ਚਾਰ ਨੂੰ ਚੱਲੀ ਆ, ਪੰਜ ਨੂੰ ਚੱਲੀ ਆ, ਫਿਰ ਜਾ ਕੇ ਨੌ ਨੂੰ ਚੱਲੀ ਆ, ਅੱਜ ਦਸ ਨੂੰ ਚੱਲੀ ਆ। ਅੱਜ ਵੀ ਕੋਈ ਫੈਸਲਾ ਤੈਅ ਤੱਕ ਨਹੀਂ ਪੁੱਜਿਆ ਗਿਆ। ਕੰਟੀਨਿਊ ਜਿਹੜੀ ਬਹਿਸ ਆ ਉਹ ਚੱਲ ਰਹੀ ਆ। ਜੱਜ ਸਾਹਿਬਾਨ ਸਾਰਾ ਕੁਝ ਦੇਖ ਰਹੇ ਨੇ, ਕਿਉਂਕਿ ਵਕੀਲ ਨੇ ਜਿਹੜੇ ਵਕੀਲ ਸਾਹਿਬਾਨ ਜਿਹੜੇ ਨੇ, ਸਰਕਾਰੀ ਵਕੀਲ ਵੀ ਨੇ, ਸਰਕਾਰਾਂ ਵੱਲੋਂ ਆਪਣੇ ਖੜ੍ਹੇ ਕੀਤੇ ਹੋਏ ਵਕੀਲ ਵੀ ਨੇ, ਦੂਜੇ ਪਾਸੇ ਵੱਖ-ਵੱਖ ਸਿੰਘਾਂ ਦੇ ਵਕੀਲ ਨੇ ਤੇ amaritpalsingh ਦੇ ਵਕੀਲ ਨੇ ਸਾਹਿਬਾਨ ਨੇ। ਜਿਹੜੀ ਇਹ ਕੰਟੀਨਿਊ ਆ ਜਿਹੜੀ ਬਹਿਸ ਆ ਉਹ ਚੱਲ ਰਹੀ ਆ ਤੇ ਭਾਈ amaritpalsingh ਜਲਦੀ ਰਿਹਾ ਹੋਣਗੇ ਤੇ ਨਾਲ ਦੇ ਉਹਨਾਂ ਦੇ ਸਾਥੀ ਰਿਹਾ ਹੋਣਗੇ। ਤੁਸੀਂ ਪਰਮਾਤਮਾ ਤੇ ਵਾਹਿਗੁਰੂ ਤੇ ਭਰੋਸਾ ਰੱਖੋ। ਹੁਣ ਕਈਆਂ ਨੂੰ ਕਾਹਲੀ ਪੈ ਜਾਂਦੀ ਆ ਕਿ ਭਾਈ ਤੂੰ ਕਹਿ ਤਾ ਕਿ ਜਾਣੀ ਕਿ ਅੱਜ ਹੀ ਆ ਜਾਣਗੇ। ਆਉਣਗੇ, ਪਰਮਾਤਮਾ ਤੇ ਨਿਹਚਾ ਰੱਖੋ। ਦੇਖੋ, ਜੋ ਗੱਲ ਸਾਡੇ ਕੋਲੇ ਉੱਪੜਦੀ ਆ, ਜੋ ਖਬਰ ਸਾਨੂੰ ਮਿਲਦੀ ਆ, ਉਹ ਅਸੀਂ ਤੁਹਾਡੇ ਤੱਕ ਪਹੁੰਚਾ ਦਿੰਦੇ ਆ। ਹੁਣ ਜੋ ਕਿ ਬਸੰਤ ਸਿੰਘ ਦੌਲਤਪੁਰਾ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਉਹਨਾਂ ਦੀ ਮਾਤਾ ਜਿਹੜੀ ਜਿਹੜੀ ਚੜ੍ਹਾਈ ਕਰ ਗਈ ਸੀ ਪਿਛਲੇ ਤਿੰਨ ਦਿਨ ਤਿੰਨ ਦਿਨਾਂ ਤੋਂ। ਅੱਜ ਬਸੰਤ ਸਿੰਘ ਨੂੰ ਉਹਨਾਂ ਦਾ ਮਾਤਾ ਦਾ ਸੰਸਕਾਰ ਸੀ। ਬਸੰਤ ਸਿੰਘ ਨੂੰ ਜਿਹੜਾ ਬਸੰਤ ਸਿੰਘ ਦੌਲਤਪੁਰ ਪਿੰਡ ਆ ਮੋਗੇ ਮੋਗੇ ਦੇ ਵਿੱਚ ਆ, ਉਹਨਾਂ ਨੂੰ ਸੱਤ ਦਿਨਾਂ ਦੀ ਜਿਹੜੀ ਪੈਰੋਲ ਮਿਲੀ ਆ। ਪੁਲਿਸ ਪਾਰਟੀ ਸਮੇਤ ਜਿਹੜਾ ਵੱਡੀ ਪੁਲਿਸ ਪਾਰਟੀ ਜਿਹੜੀ ਪਹੁੰਚੀ ਹੋਈ ਆ। ਅੱਜ ਉਹਨਾਂ ਦੀ ਮਾਤਾ ਦਾ ਸੰਸਕਾਰ ਸੀ ਤੇ ਫਿਰ ਭੋਗ ਤੱਕ ਜਿਹੜਾ ਭਾਈ ਬਸੰਤ ਸਿੰਘ ਇੱਥੇ ਰਹਿਣਗੇ। ਭੋਗ ਤੋਂ ਬਾਅਦ ਫਿਰ ਉਹ ਅਸਾਮ ਦੀ ਜਿਹੜੀ ਜੇਲ੍ਹ ਹੈ ਡਿਬਰੂਗੜ੍ਹ, ਉੱਥੇ ਚਲੇ ਜਾਣਗੇ, ਕਿਉਂਕਿ ਸੱਤ ਦਿਨਾਂ ਦੀ ਪੈਰੋਲ ਇਸ ਕਰਕੇ ਦੇ ਦਿੱਤੀ ਆ ਕਿਉਂਕਿ ਜਿਹੜਾ ਲਿਆਉਣਾ ਖਰਚਾ ਬੜਾ ਹੁੰਦਾ ਸਰਕਾਰ ਦਾ, ਪੱਚੀ ਸੌ ਕਿਲੋਮੀਟਰ ਤੋਂ ਲਿਆਉਣਾ ਤੇ ਵੀ ਫਿਰ ਇਹ ਜਿਹੜਾ ਭੋਗ ਤੇ ਲਿਆਉਣਾ ਪਊਗਾ। ਚਲੋ ਆਪਾਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਵੀਰ ਨੇ ਪੈਰੋਲ ਦਿੱਤੀ ਆ, ਡੀਸੀ ਨੇ ਦਿੱਤੀ, ਅੰਮ੍ਰਿਤਸਰ ਦੇ ਨੇ, ਸਰਕਾਰ ਨੇ ਦਿੱਤੀ ਆ, ਹਾਈ ਕੋਰਟ ਨੇ ਦਿੱਤੀ ਆ, ਧੰਨਵਾਦ ਆ। ਚਲੋ ਇੰਨੇ ਹੀ। ਬਾਕੀ ਜਿਹੜਾ ਭਾਈ amaritpalsingh ਦਾ ਮਾਮਲਾ ਹੈਗਾ, ਇਹ ਜਲਦੀ ਹੱਲ ਹੋ ਜਾਊਗਾ। ਹੁਣ ਕਈ ਚੀਕਾਂ ਬੜੀਆਂ ਮਾਰ ਰਹੇ ਨੇ ਇੱਥੇ। ਹੁਣ ਸਭ ਤੋਂ ਪਹਿਲਾਂ ਇੱਕ ਹੋਰ ਤੁਹਾਨੂੰ ਮੈਂ ਇੱਥੇ ਮੈਂ ਦੱਸ ਦੇਵਾਂ ਕਿ ਤੁਸੀਂ ਜਿਹੜਾ ਬਾਦਲ ਕੇ ਲਾਣੇ ਨੇ ਇੱਕ ਜਿਹੜਾ ਇਸ ਤਰ੍ਹਾਂ ਢਾਲ ਬਣਾਇਆ ਰਹੇ ਨੇ ਅੱਜ ਇੱਕ, ਮੈਂ ਗੱਲ ਵਿਚਾਲੇ ਭੁੱਲ ਗਿਆ ਸੀ। ਅੱਜ ਢਾਲ ਬਣਾ ਰਹੇ ਨੇ, ਦਰਬਾਰ ਸਾਹਿਬ ਤੇ ਗੋਲੀ ਲੱਗੀ ਆ, ਲੋਕਾਂ ਨੂੰ ਭਰਮਾਉਣ ਦੇ ਖਾਤਰ, ਲੋਕਾਂ ਨੂੰ ਵੀ ਨਰੈਣ ਸਿੰਘ ਚੌੜੇ ਦੇ ਖਿਲਾਫ ਕਰ ਦਈਏ ਅਸੀਂ ਕਿ ਦਰਬਾਰ ਸਾਹਿਬ ਨੂੰ ਢਾਲ ਬਣਾ ਕੇ ਦਰਬਾਰ ਸਾਹਿਬ ਤੇ ਗੋਲੀ ਚਲਾਈ ਆ।
ਦਰਬਾਰ ਸਾਹਿਬ ਤੇ ਗੋਲੀ ਨਰਾਇਣ ਸਿੰਘ ਚੌੜਾ ਜਾਂ ਕੋਈ ਹੋਰ ਸਿੰਘ ਨਾ ਅੱਜ ਚਲਾ ਸਕਦਾ, ਨਾ ਕੱਲ੍ਹ ਚਲਾ ਸਕਦਾ। ਠੀਕ ਆ ਕਿ ਜੇਕਰ ਤੁਸੀਂ ਦੁਸ਼ਟ ਬੈਠੇ ਹੋ ਉੱਥੇ, ਦੁਸ਼ਟ ਦਾ ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਸੀ ਕਿ ਮੱਸਾ ਰੰਗੜ ਵੀ ਬੈਠਾ ਸੀ ਤੇ ਉਹਨੂੰ ਵੀ ਜਿਹੜਾ ਸੋਧਾ ਸਿੰਘਾਂ ਨੇ, ਫਿਰ ਤੁਸੀਂ ਇਹ ਵੀ ਨਾ ਕਹਿਣਾ ਕਿ ਦਰਬਾਰ ਸਾਹਿਬ ਦੇ ਵਿੱਚ ਬੈਠਾ ਸੀ ਉਹ ਤਾਂ ਉੱਥੇ। ਜਦੋਂ ਕੋਈ ਨਿੰਦਕ, ਜਦੋਂ ਕੋਈ ਪਾਪੀ ਗੁਰੂ ਸਾਹਿਬਾਨ ਦਾ ਤੇ ਜਿਹੜਾ ਉਹ ਕੁਝ ਕਰੂਗਾ ਤੇ ਫਿਰ ਸਿੰਘਾਂ ਨੂੰ ਸਾਰਾ ਕੁਛ ਰਵਾਇਤੀ ਜਿਹੜੇ ਸਜ਼ਾ ਨੇ ਉਹ ਦੇਣੀਆਂ ਪੈਂਦੀਆਂ ਨੇ। ਇਹ ਕੋਈ ਇਤਿਹਾਸ ਅੱਜ ਦਾ ਨਹੀਂ, ਇਹ ਪੁਰਾਣਾ ਇਤਿਹਾਸ ਆ, ਗੁਰੂ ਗੋਬਿੰਦ ਸਿੰਘ ਤੋਂ ਲੈ ਕੇ ਹੁਣ ਤੱਕ ਦਾ ਜਿਹੜਾ ਚੱਲਦਾ ਆ ਰਿਹਾ ਹੈਗਾ। ਤੇ ਹੁਣ ਢਾਲ ਬਣਾ ਰਹੇ ਨੇ ਇਹ ਸ੍ਰੀ ਦਰਬਾਰ ਸਾਹਿਬ ਨੂੰ ਤੇ ਲੋਕਾਂ ਨੂੰ ਖਿਲਾਫ ਕਰਨਾ ਚਾਹੁੰਦੇ ਨੇ। ਹੁਣ ਪੰਥ ਦੇ ਵਿੱਚੋਂ ਕਹਿੰਦੇ ਵੀ ਛੇਕਿਆ ਜਾ ਰਿਹਾ ਹੈਗਾ ਨਰਾਇਣ ਸਿੰਘ ਚੌੜੇ ਨੂੰ, ਹਰਜਿੰਦਰ ਸਿੰਘ ਧਾਮੀ ਵਰਗੇ ਮਿਲੇ ਨੇ। ਇਹ ਸਾਰਾ ਡਰਾਮਾ ਹੈਗਾ। ਦੂਜੇ ਪਾਸੇ ਇੱਕ ਵੱਡੀ ਖਬਰ ਹੋਰ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਜਥੇਦਾਰਾਂ ਨੂੰ ਹੀ ਜਿਹੜਾ ਬਾਹਰ ਦਾ ਰਸਤਾ ਦਿਖਾਇਆ ਜਾ ਰਿਹਾ ਹੈਗਾ, ਜਥੇਦਾਰਾਂ ਨੂੰ ਹੀ ਜਿਹੜਾ ਕਿ ਸੁਖਬੀਰ ਬਾਦਲ ਨੇ ਹਮਲੇ ਤੋਂ ਬਾਅਦ ਕਹਿੰਦੇ ਇੱਕ ਵੀ ਇਹਨਾਂ ਨੇ ਇਹਨਾਂ ਨੂੰ ਸੁਖਬੀਰ ਬਾਦਲ ਨੂੰ ਸਜ਼ਾ ਕਿਉਂ ਲਾਈ ਆ ਤੇ ਕਿਉਂ ਬਾਹਰ ਬਿਠਾਏ ਆ, ਇਸ ਕਰਕੇ ਕਹਿੰਦੇ ਵੀ ਜਥੇਦਾਰਾਂ ਦੀ ਛੁੱਟੀ ਹੋਣ ਵਾਲੀ ਆ। ਅੱਜ ਖਬਰ ਇਹ ਵੀ ਵੱਡੀ ਜਿਹੜੀ ਸਾਹਮਣੇ ਨਿਕਲ ਕੇ ਆ ਰਹੀ ਆ। ਤੇ ਭਾਈ ਅੰਮ੍ਰਿਤਪਾਲ ਸਿੰਘ ਜਦੋਂ ਅਜਨਾਲਾ ਘਟਨਾ ਵਾਪਰੀ ਆ, ਸਭ ਤੋਂ ਪਹਿਲਾਂ ਬੀਬਾ ਹਰਸਿਮਰਤ ਕੌਰ ਬਾਦਲ ਨੇ ਚੀਕ ਚੀਕ ਕੇ ਕਿਹਾ ਜੀ ਇਹਨੇ ਢਾਲ ਬਣਾ ਕੇ ਉਹ ਥਾਣੇ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਸਵਾਰੀ ਲੈ ਗਿਆ ਅੰਮ੍ਰਿਤਪਾਲ ਸਿੰਘ, ਜਿਹਨੇ ਐਂ ਕਰਤਾ, ਜਿਹਨੇ ਪੰਜਾਬ ਦਾ ਮਾਹੌਲ ਖਰਾਬ ਹੋ ਜੂ, ਫਲਾਨਾ ਹੋ ਜੂ। ਫਿਰ ਸਾਰੇ ਪਿੱਟ ਸਿਆਪੇ ਸਾਰੇ ਲਾਗੇ ਕਰਨਾ, ਫਿਰ ਹਮਦਰਦੀ ਜਤਾਉਣ ਲੱਗ ਜਾਂਦੇ ਆ। ਕੋਈ ਇਹਨਾਂ ਦਾ ਨਾ ਕੋਈ ਸਟੈਂਡ ਆ, ਨਾ ਕੋਈ ਲੈਣਾ, ਨਾ ਕੋਈ ਦੇਣਾ। ਇਹਨਾਂ ਦਾ ਇਹ ਨਹੀਂ ਪਤਾ ਕਿ ਹੁਣ ਇੱਥੇ ਕੀ ਬੋਲ ਪੈਣਾ, ਅੱਜ ਦੋ ਮਿੰਟਾਂ ਬਾਅਦ ਇਹਨਾਂ ਦੀ ਟੋਨ ਜਿਹੜੀ ਟੋਨ ਆ ਉਹ ਬਦਲ ਬਦਲ ਜਾਂਦੀ ਆ। ਤੇ ਫਿਰ ਉਹ ਇਹਨਾਂ ਦਾ ਜੇ ਅੱਜ ਕੱਲ੍ਹ ਇਹ ਕਹਿ ਦੇਣਾ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਤਾ ਪਿਤਾ ਲਓ ਭਾਈ ਅਸੀਂ ਤੁਹਾਡੀ ਮਦਦ ਕਰਦੇ ਹਾਂ, ਦੇਖੋ ਫਿਰ ਭੰਗੜੇ ਪਾਉਂਦੇ ਇਹ, ਫਿਰ ਆਖਣਗੇ ਜੀ ਅੰਮ੍ਰਿਤਪਾਲ ਸਿੰਘ ਵਰਗਾ ਤਾਂ ਕੋਈ ਇੱਥੇ ਆਇਆ ਨਹੀਂ ਤੇ ਨਾ ਆਵੇ। ਫਿਰ ਇਹਨਾਂ ਦੇ ਮੂੰਹ 'ਚ ਇਹ ਨਿਕਲਣਾਗਾ, ਕਿਉਂਕਿ ਇਹ ਹਮਾਇਤ ਭਾਲਦੇ ਆ। ਹੁਣ ਇਹ ਚੀਕਦੇ ਫਿਰਦੇ ਆ, ਇਹਨਾਂ ਕੋਲੇ ਬਚਿਆ ਕੱਖ ਨਹੀਂ। ਹੁਣ ਨਾ ਤਾਂ ਇਹਨਾਂ ਕੋਲੇ ਕੋਈ ਜਿਹੜਾ ਆ ਦੂਜਾ ਤੀਜਾ ਧੜਾ ਗਾ, ਛੇਤੀ ਛੇਤੀ ਉਹ ਵੀ ਨਹੀਂ ਲੋਟ ਆਉਂਦਾ ਗਾ, ਉਹ ਵੀ ਭੂਸਰਿਆ ਫਿਰਦਾ ਗਾ। ਉਹ ਕਹਿੰਦੇ ਵੀ ਅਸੀਂ ਮੁੱਖ ਮੰਤਰੀ ਦਾ ਉਹ ਕਰਾਂਗੇ, ਨਾ ਤੁਸੀਂ ਬਣਨਾ ਨਾ ਉਹਨਾਂ ਨੇ ਬਣਨਾ। ਤੇ ਠੀਕ ਆ ਕਿ ਜਿਵੇਂ ਚੱਲੀ ਜਾਂਦਾ ਤੁਸੀਂ ਚਲਾਈ ਜਾਓ, ਜਿਹੜਾ ਰੌਲਾ ਪੈਂਦਾ ਪਾਈ ਜਾਓ। ਜੇਕਰ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਪੈ ਜਾਣ, ਸਰਕਾਰ ਪਵਾ ਕਿਉਂ ਨਹੀਂ ਰਹੀ? ਸੈਂਟਰ ਸਰਕਾਰ ਨੇ ਜਿਹੜੀ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਨੇ ਸਭ ਤੋਂ ਵੱਡਾ ਅੜਿੱਕਾ ਗਾ ਉਹ। ਜਿਸ ਦਿਨ ਸ਼੍ਰੋਮਣੀ ਕਮੇਟੀ ਦੀਆਂ ਇਲੈਕਸ਼ਨ ਹੁੰਦੀ ਆ, ਵੋਟਾਂ ਪੈਂਦੀਆਂ ਨੇ, ਤੇ ਉਹਦੇ ਬਾਦਲ ਕਿਆਂ ਦਾ ਜਿਹੜਾ ਕਿ ਆਪਾਂ ਇਹ ਕਹਿ ਦਈਏ ਕਿ ਲਾਸਟ ਦਿਨ ਸ਼ੁਰੂ ਹੋ ਜਾਊਗਾ ਕਿ ਇਹਨਾਂ ਦਾ ਪਾਪਾਂ ਦਾ ਘੜਾ ਤਾਂ ਭਰ ਹੀ ਗਿਆ ਹੈਗਾ, ਉਸ ਦਿਨ ਜਿਹੜਾ ਇਹਨਾਂ ਦਾ ਲਾਸਟ ਦਿਨ ਸ਼ੁਰੂ ਹੋ ਜਾਊਗਾ, ਜਾਣੀ ਕਿ ਪਾਪਾਂ ਦਾ ਫੁੱਲ ਘੜਾ ਭਰ ਜੂ, ਕਿਉਂਕਿ ਜਿੰਨੇ ਇਹਨਾਂ ਦੇ ਬੰਦੇ ਨੇ ਲੋਕਾਂ ਨੇ ਦੇਖ ਲਏ, ਬੜਾ ਲੋਕਾਂ ਨੇ ਜ਼ੁਲਮ ਝੱਲ ਲਿਆ। ਸ਼੍ਰੋਮਣੀ ਕਮੇਟੀ ਨੂੰ ਤੁਸੀਂ ਵੇਖਦੇ ਹੋ ਜਾ ਕੇ, ਆਮ ਜੋ ਸ਼ਰਧਾਲੂ ਉੱਥੇ ਜਾਂਦਾ ਗਾ, ਤੁਹਾਨੂੰ ਕੋਈ ਕਮਰਾ ਨਹੀਂ ਮਿਲਦਾ। ਸਿਫਾਰਸ਼ ਕਿਹਦੀ ਪਵਾਉਣੀ ਪੈਂਦੀ ਆ? ਕਿਸੇ ਸ਼੍ਰੋਮਣੀ ਕਮੇਟੀ ਮੈਂਬਰ ਦੀ, ਕਿਸੇ ਮੈਨੇਜਰ ਦੀ ਜਾਂ ਕਿਸੇ ਹੋਰ ਲੀਡਰ ਦੀ ਸਿਫਾਰਸ਼ਾਂ ਪਾ ਕੇ ਕਮਰਾ ਲੈਣਾ ਪੈਂਦਾ। ਸਾਰੇ ਕਮਰੇ ਵਿਹਲੇ ਪਏ ਹੁੰਦੇ ਆ, ਚਾਬੀਆਂ ਲਾ ਕੇ ਜਿੰਦੇ ਚਾਬੀਆਂ ਇਹਨਾਂ ਦੇ ਕੋਲੇ ਹੁੰਦੀਆਂ ਨੇ। ਜਦੋਂ ਇਹਨਾਂ ਨੂੰ ਰਾਤ ਨੂੰ ਜਾਂ ਕਿਹੜੇ ਵੇਲੇ ਫੋਨ ਆ ਜਾਵੇ ਫਲਾਣੇ ਲੀਡਰ ਨੇ ਆਉਣਾ, ਧਮਕੇ ਐਮ ਐਲ ਏ ਨੇ ਆਉਣਾ, ਫਲਾਣੇ ਦੇ ਬੱਚਿਆਂ ਨੇ ਆਉਣਾ ਹੈਗਾ, ਉਦੋਂ ਸਾਰਾ ਕੁਝ ਖੁੱਲ੍ਹ ਜਾਂਦਾ ਹੈਗਾ। ਇਹ ਸਾਰਾ ਕੁਝ ਇਹ ਆਪਦੇ ਕੋਲ ਰੱਖਦੇ ਨੇ, ਵੀ ਆਈ ਪੀ ਕਮਰੇ ਨੇ ਜਿਹੜੇ ਉਹ ਸਾਂਭ ਕੇ ਰੱਖਦੇ ਨੇ ਅਤੇ ਲੋਕਾਂ ਨੂੰ ਕਦੇ ਉੱਧਰ ਭੇਜ ਦਿੰਦੇ ਜੀ, ਉੱਥੋਂ ਪਰਚੀ ਕਟਾ ਲਓ, ਉੱਥੋਂ ਪਰਚੀ ਕਟਾ ਕੇ ਬਾਬਾ ਦੀਪ ਸਿੰਘ ਗੁਰਦੁਆਰੇ 'ਚ ਉਹ ਦੋ ਕਿਲੋਮੀਟਰ ਪੈ ਜਾਂਦਾ ਹੈਗਾ। ਹੁਣ ਜਿਹੜੀਆਂ ਬੁਰ ਬਿਰਧ ਨੇ, ਸਾਡੀਆਂ ਮਾਵਾਂ ਭੈਣਾਂ ਜਾਂ ਸਾਡੇ ਬਾਪੂ ਬਜ਼ੁਰਗ ਨੇ, ਉਹਨਾਂ ਨਾਲ ਇੰਨੀ ਖੱਜਲ ਖੁਆਰੀ ਕਰਦੇ। ਤੁਸੀਂ ਕਈ ਵੀਡੀਓ ਵਾਇਰਲ ਹੋਈਆਂ ਨੇ, ਤੁਸੀਂ ਵੇਖਿਆ ਹੋਣਾ। ਇਸ ਕਰਕੇ ਇਹ ਜਿਹੜਾ ਸਾਰਾ ਗਾ ਇਹ ਲਾਣਾ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਸ਼੍ਰੋਮਣੀ ਕਮੇਟੀ ਹੋਏਗੀ, ਉਹ ਵੀ ਬਾਦਲ ਦੇ ਥੱਲੇ ਆ, ਜਥੇਦਾਰ ਵੀ ਬਾਦਲ ਦੇ ਥੱਲੇ ਆ ਅਤੇ ਜਿਹੜਾ ਅਕਾਲੀ ਦਲ ਆ ਉਹ ਵੀ ਬਾਦਲ ਦੇ ਥੱਲੇ ਆ। ਇਹ ਸਾਰਾ ਜਿਹੜਾ ਹੈਗਾ ਇਹ ਇੱਕ ਧਿਰ ਦਾ ਕਬਜ਼ਾ ਹੈਗਾ, ਇਹ ਬਾਦਲ ਦਾ ਕਬਜ਼ਾ ਹੈਗਾ, ਇਹ ਅਕਾਲੀ ਦਲ ਦਾ ਕਬਜ਼ਾ ਨਾ ਕਹੋ ਇਹਨੂੰ। ਹੁਣ amaritpalsingh ਦੀ ਜਿਹੜੀ ਰਿਹਾਈ ਦੇ ਆਰਡਰ ਲਗਭਗ ਤੈਅ ਹੋ ਚੁੱਕੇ ਨੇ, ਇਹ ਸਮਝ ਲਓ। ਇਹ ਸਮਝ ਕੇ ਤੁਸੀਂ ਅਕਾਲ ਪੁਰਖ ਅੱਗੇ ਅਰਦਾਸ ਜ਼ਰੂਰ ਕਰਿਓ ਕਿ ਲਗਭਗ ਭਾਈ ਅੰਮ੍ਰਿਤਪਾਲ ਸਿੰਘ ਤੇ ਸਾਥੀਆਂ ਦੇ ਆਰਡਰ NSA ਜਿਹੜੀ ਉਹਨਾਂ ਦੀ ਲੱਗੀ ਆ ਉਹ ਟੁੱਟ ਰਹੀ ਆ ਤੇ ਉਹਨਾਂ ਨੂੰ ਜਿਹੜੀ ਜ਼ਮਾਨਤ ਜਲਦੀ ਮਿਲਣ ਵਾਲੀ ਆ। ਜਲਦੀ ਤੁਹਾਡੇ ਪੰਜਾਬ ਦੇ ਵਿੱਚ ਉਸ ਨੌਜਵਾਨ ਨੇ ਪਹਿਲਾਂ ਵਾਂਗ ਵਿਚਰਨਾ ਗਾ, ਖਾਲਸਾ ਬਹੀਰ ਵੀ ਨਿਕਲੂਗੀ। ਜਿਹੜੇ ਅੱਜ ਨੌਜਵਾਨ ਨਸ਼ੇ ਦੇ ਵਿੱਚ ਧੱਸ ਰਹੇ ਨੇ, ਨਸ਼ਾ ਜਿਹੜੇ ਚਿੱਟੇ ਵਾਲੇ ਟੀਕੇ ਲਾ ਲਾ ਕੇ ਮਰ ਰਹੇ ਨੇ, ਅੱਜ ਉਹ ਨੌਜਵਾਨ ਵੀ ਆਪਣੇ ਮੂੰਹੋਂ ਕਹਿੰਦੇ ਆ ਕਿ ਜੇਕਰ ਅੰਮ੍ਰਿਤਪਾਲ ਸਾਲ ਦੋ ਸਾਲ ਹੋਰ ਰਹਿ ਜਾਂਦਾ ਤੇ ਅਸੀਂ ਜਿਹੜਾ ਚਿੱਟਾ ਛੱਡ ਜਾਣਾ ਸੀ, ਅਸੀਂ ਨਸ਼ੇ ਛੱਡ ਜਾਣੇ ਸੀ। ਬਹੁਤੇ ਜ਼ਿਆਦੇ ਨੌਜਵਾਨ ਇਹਨਾਂ ਦੀਆਂ ਨੌਜਵਾਨ ਇਹ ਗੱਲਾਂ ਕਹਿੰਦੀਆਂ। ਫਿਰ ਕਈ ਮਾਵਾਂ ਰੋਂਦੀਆਂ, ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਕਿ ਮਾਵਾਂ ਰੋਂਦੀਆਂ ਕਿ ਜਿਹੜੀ ਸਰਕਾਰ ਆ ਹਮੇਸ਼ਾ ਸੱਚੇ ਬੰਦੇ ਨੂੰ ਇਹ ਰਹਿਣ ਨਹੀਂ ਦਿੰਦੀ, ਜਾਂ ਮਰਵਾ ਦਿੰਦੀ ਹੈ ਇਹ, ਜਾਂ ਕੁਛ ਉਹਨਾਂ ਦਾ ਜੇਲ੍ਹਾਂ ਦੇ ਵਿੱਚ ਇਹ ਜਿਹੜਾ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਸੁੱਟ ਦਿੰਦੀ ਆ। ਇਸ ਕਰਕੇ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਹਰ ਬੱਚੇ ਬੱਚੇ ਨੂੰ ਜਾ ਕੇ ਪੁੱਛ ਲਓ, ਬਜ਼ੁਰਗ ਨੂੰ ਪੁੱਛ ਲਓ, ਮਾਵਾਂ ਨੂੰ ਪੁੱਛ ਲਓ, ਭੈਣਾਂ ਨੂੰ ਪੁੱਛ ਲਓ, ਜੇਕਰ ਕਿਸੇ ਨੇ ਇੱਕ ਨੇ ਵੀ ਜਵਾਬ ਦੇ ਦਿੱਤਾ ਕਿ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਨਹੀਂ ਆਉਣਾ ਚਾਹੀਦਾ, ਹਰ ਇੱਕ ਘਰ ਦਾ ਬੱਚਾ ਬੱਚਾ ਇਹ ਕਹਿ ਰਿਹਾ ਗਾ। ਇਹ ਮੈਂ ਆਪਣੇ ਕੋਲੋਂ ਨਹੀਂ ਬਣਾ ਰਿਹਾ। ਜਿਹੜਾ ਵੀ ਬੰਦਾ, ਚਾਹੇ ਪੰਜਾਬ ਸਰਕਾਰ ਆ, ਚਾਹੇ ਬਾਦਲ ਕੇ, ਚਾਹੇ ਕੋਈ ਹੋਰ ਆ, ਆ ਕੇ ਇਹ ਸਰਵੇ ਕਰ ਲੈਣ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਜਿਹੜੀ ਲੋਕਾਂ ਦੀ ਆਵਾਜ਼ ਕੀ ਕਹਿੰਦੀ ਆ, ਪਿੰਡਾਂ 'ਚ ਵਿੱਚ ਬੈਠੇ ਲੋਕ ਕੀ ਕਹਿੰਦੇ ਨੇ ਜਾਂ ਸ਼ਹਿਰਾਂ 'ਚ ਬੈਠੇ ਲੋਕ ਕੀ ਕਹਿੰਦੇ ਨੇ। ਹੁਣ ਜਿਹੜਾ ਕੋਈ ਹੋਈ ਬਾਦਲ ਕਾ ਟੱਟੂ, ਜਿਹੜਾ ਹੋਈ ਜਿਹੜਾ ਪੂਰਾ ਨਖਿੱਧ ਆਪਾਂ ਕਹਿ ਦਈਏ ਕਿ ਜਿਹਨੇ ਇੱਕ ਨਿੰਦਣੀ ਨਿੰਦਣਾ ਗਾ, ਚਾਹੇ ਕਹਿੰਦੇ ਹੁੰਦੇ ਆ ਸੌ ਪਰਸੈਂਟ ਬੰਦਾ ਕੰਮ ਕਰ ਲੇ ਸਹੀ, ਪਰ ਉਹਨੇ ਕਹਿਣਾ ਹੀ ਕਹਿਣਾ ਗਾ ਕਿ ਇਹਨਾਂ ਦਾ ਨਾ ਕਰੇ ਨਹੀਂ, ਕੰਮ ਹੀ ਨਹੀਂ ਕਰਿਆ। ਉਹਦੇ ਭਾਅ ਦਾ ਤਾਂ ਜਿਵੇਂ ਉੱਲੂ ਨੂੰ ਰਾਤ ਨੂੰ ਦੀਂਦਾ ਕਿ ਦਿਨ ਨੂੰ ਦੀਂਦਾ ਨਹੀਂ, ਉਹ ਕੰਮ ਆ। ਉੱਲੂ ਨੂੰ ਲੱਗਦਾ ਕਿ ਜਿਹੜਾ ਮੈਂ ਰਾਤ ਨੂੰ ਤੁਰਿਆ ਫਿਰਦਾ ਗਾ, ਮੇਰੇ ਭਾਅ ਦੀ ਤਾਂ ਸਾਰਾ ਜੱਗ ਮਰ ਗਿਆ, ਕਿ ਕਿਉਂਕਿ ਉੱਲੂ ਰਾਤ ਨੂੰ ਦੀਂਦਾ ਕਿ ਬਾਕੀ ਲੋਕ ਸਾਰੇ ਪੰਛੀ ਸਾਰੇ ਕੁਝ ਪੈ ਜਾਂਦੇ ਆ, ਉਹਨੂੰ ਇਕੱਲੇ ਨੂੰ ਫਿਰ ਉਹ ਦਿਸਦਾ ਤੇ ਉਹ ਭੱਜਿਆ ਫਿਰਦਾ ਗਾ, ਉਹਨੂੰ ਐਂ ਲੱਗਦਾ ਕਿ ਸਾਰਾ ਜੱਗ ਮਰ ਗਿਆ। ਇਸ ਕਰਕੇ ਕਈ ਬਾਦਲ ਕੇ ਨੂੰ ਲੱਗਦਾ ਕਿ ਸਾਰਾ ਜੱਗ ਹੀ ਮਰ ਗਿਆ, ਪਤਾ ਨਹੀਂ ਅਸੀਂ ਤੁਰੇ ਫਿਰਦੇ ਹਾਂ ਇੱਥੇ ਧਰਤੀ ਦੇ ਉੱਤੇ। ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਤੁਸੀਂ ਅਰਦਾਸ ਕਰੋ ਚੜ੍ਹਦੀ ਕਲਾ ਵਿੱਚ ਹੋਵੇ ਤੇ ਉਹਨਾਂ ਦੇ ਮਾਂ-ਬਾਪਾਂ ਜਿਹੜੇ ਨੇ ਉਹ ਚੜ੍ਹਦੀ ਕਲਾ ਦੇ ਵਿੱਚ ਹੋਣ, ਨਾਲ ਦੇ ਸਿੰਘ ਚੜ੍ਹਦੀ ਕਲਾ ਦੇ ਵਿੱਚ ਹੋਣ। ਤੇ ਭਾਈ ਬਸੰਤ ਸਿੰਘ ਦੌਲਤਪੁਰ ਦੀ ਅੱਜ ਮਾਤਾ ਜੋ ਚੜ੍ਹਾਈ ਕੀਤੀ, ਉਹਨਾਂ ਦਾ ਸੰਸਕਾਰ ਹੋਇਆ ਤੇ ਬਹੁਤ ਦੁਖਦਾਈ ਖਬਰ ਹੈ ਇਹ। ਤੇ ਅਸੀਂ ਸ਼ਰਧਾਂਜਲੀ ਅਰਪਣ ਕਰਦੇ ਹਾਂ ਮਾਤਾ ਜੀ ਨੂੰ ਤੇ ਪ੍ਰਮਾਤਮਾ ਅੱਗੇ ਅਰਦਾਸ ਵੀ ਕਰਦੇ ਹਾਂ ਕਿ ਮਾਤਾ ਜੀ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਿਓ ਤੇ ਬਸੰਤ ਸਿੰਘ ਦੌਲਤਪੁਰ ਦੇ ਬਾਕੀ ਪਰਿਵਾਰ ਨੂੰ ਸਾਰੇ ਨੂੰ ਜਿਹੜਾ ਭਾਣਾ ਮੰਨਣ ਦਾ ਬਲ ਬਖਸ਼ਿਓ। ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਮਾਂ ਪਿਓ, ਮਾਤਾ ਤੇ ਪਿਤਾ ਬਹੁਤ ਵੱਡੇ ਸਹਾਰੇ ਹੁੰਦੇ ਨੇ। ਧੰਨ ਨੇ ਉਹ ਲੋਕ ਜਿਨ੍ਹਾਂ ਦੇ ਕੋਲ ਮਾਂ ਤੇ ਬਾਪ ਨੇ, ਜਿਹੜੇ ਕਿ ਸੇਵਾ ਕਰਦੇ ਨੇ ਮਾਂ ਬਾਪ ਦੀ, ਉਹਨਾਂ ਦੇ ਲਈ ਸਾਰਾ ਕੁਛ ਇੱਥੇ ਹੀ ਆ। ਜੇ ਕੋਈ ਮਾਂ ਬਾਪ ਦੀ ਠੇਡੇ ਮਾਰ ਰਿਹਾ, ਮਾਂ ਬਾਪ ਬਾਪ ਦੀ ਸੇਵਾ ਨਹੀਂ ਪੁੱਛ ਰਿਹਾ ਕੋਈ ਮਾਂ ਬਾਪ ਨੂੰ, ਉਹਦੇ ਵਰਗਾ ਕਿਰਤਕਾਨ ਬੱਚਾ ਕਈ ਕੋਈ ਨਹੀਂ ਹੋ ਸਕਦਾ, ਚਾਹੇ ਉਹ ਕੋਈ ਬੇਟੀ ਆ ਚਾਹੇ ਕੋਈ ਉਹਦਾ ਬੇਟਾ ਗਾ। ਪਰ ਜਦੋਂ ਉਦੋਂ ਤੁਹਾਨੂੰ ਮਹਿਸੂਸ ਹੁੰਦਾ ਜਦੋਂ ਤੁਹਾਡੇ ਮਾ ਮਾਤਾ ਪਿਤਾ ਇਸ ਜਹਾਨ ਤੋਂ ਤੁਰ ਜਾਣ, ਸਭ ਤੋਂ ਵੱਡੀ ਉਦੋਂ ਤੁਹਾਨੂੰ ਚਿੰਤਾ ਤੇ ਦੁੱਖ ਹੁੰਦਾ। ਉਦੋਂ ਦੁੱਖ ਹੋ ਹੋਰ ਹੁੰਦਾ ਗਾ ਕਿ ਜਦੋਂ ਤੁਸੀਂ ਜੇਲ੍ਹਾਂ ਦੇ ਵਿੱਚ ਹੋਵੋ ਦੋ ਦੋ ਸਾਲ ਦੇ ਵਿੱਚ, ਤੇ ਮਗਰ ਤੁਹਾਡੀਆਂ ਮਾਵਾਂ ਜਿਹੜੀਆਂ ਕਿ ਕੱਲ੍ਹ ਚੜ੍ਹਦੀ ਕਲਾ ਦੇ ਵਿੱਚ ਸੀ, ਤੁਹਾਡੇ ਪੁੱਤਾਂ ਦੇ ਵਿਯੋਗ ਦੇ ਵਿੱਚ ਤਰਸ ਤਰਸ ਕੇ ਤੁਹਾਨੂੰ ਜਿਹੜੀਆਂ ਇਸ ਅਕਾਲ ਪੁਰਖ ਦੇ ਭਾਣੇ ਨੂੰ ਮੰਨਦੀਆਂ ਹੋਈਆਂ ਅਕਾਲ ਚਲਾਣਾ ਕਰ ਜਾਂਦੀਆਂ ਨੇ, ਤੇ ਫਿਰ ਉਹ ਉਸ ਪੁੱਤ ਲਈ ਵੀ ਸਾਰੀ ਜ਼ਿੰਦਗੀ ਤੜਫਣਾ ਰਹਿੰਦੀ ਆ ਕਿ ਮੈਂ ਆਪਣੀ ਮਾਂ ਦੇ ਨਾਲ ਜਾਂਦੀ ਵਾਰ ਗੱਲਾਂ ਵੀ ਨਹੀਂ ਕੀਤੀਆਂ, ਗੱਲਾਂ ਵੀ ਨਹੀਂ ਕਰ ਸਕਿਆ। ਇਸ ਕਰਕੇ ਜਿਹੜਾ ਮਾਂ ਬਾਪ ਦਾ ਗਾ ਰੁਤਬਾ ਦੁਨੀਆ 'ਚ ਐਵੇਂ ਤਾਂ ਨਹੀਂ ਮਾਂ ਬਾਪ ਬਣਾਏ, ਤੇ ਬਹੁਤ ਜ਼ਿਆਦਾ ਦੁੱਖ ਹੁੰਦਾ ਗਾ। ਤੇ ਇਸ ਕਰਕੇ ਪਰਮਾਤਮਾ ਭਾਣਾ ਮੰਨਣ ਦਾ ਜਿਹੜਾ ਬਲ ਬਖਸ਼ੇ ਤੇ ਪਰਿਵਾਰ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਅਸੀਂ ਤਾਂ ਇਹੀ ਅਰਦਾਸ ਕਰਦੇ ਹਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਵੀ ਜਿਹੜਾ ਤੇ ਉਹਦੇ ਸਾਥੀ ਸਾਰੇ ਜਿਨ੍ਹਾਂ ਦੇ ਛੋਟੇ ਛੋਟੇ ਬੱਚੇ ਨੇ, ਘਰੇ ਮਾਂ-ਬਾਪ ਨੇ, ਭੈਣਾਂ ਨੇ, ਮਾਵਾਂ ਨੇ, ਸਾਰੇ ਬਜ਼ੁਰਗ ਨੇ, ਉਹ ਵੀ ਆਪਣੇ ਘਰਾਂ ਦੇ ਵਿੱਚ ਆਉਣ। ਕਿਉਂਕਿ ਹੁਣ ਤੁਹਾਨੂੰ ਪਤਾ ਹੈਗਾ ਕਿ ਪੋਹ ਦਾ ਮਹੀਨਾ, ਦਸੰਬਰ ਦਾ ਮਹੀਨਾ ਸ਼ਹੀਦਾਂ ਭਰਿਆ ਜਿਹੜਾ ਦਿਹਾੜਾ ਹੈਗਾ। ਤੇਰਾਂ ਪੋਹ ਨੂੰ ਜਿਹੜਾ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ ਆ ਤੇ ਕਿਵੇਂ ਪਰਿਵਾਰ ਖੇਰੂ ਖੇਰੂ ਹੋਇਆ, ਸਾਰੀਆਂ ਸ਼ਹਾਦਤਾਂ ਹੋਈਆਂ। ਤੁਹਾਨੂੰ ਉਹ ਜਿਹੜਾ ਅਗਲਾ ਜਿਹੜਾ ਆਹੀ ਦਸੰਬਰ ਦਾ ਮਹੀਨਾ ਚੜ੍ਹਿਆ ਹੋਇਆ ਗਾ ਇਹਦੇ ਵਿੱਚ, ਤੇ ਆਪਾਂ ਇੱਕ ਮਹਿਸੂਸ ਕਰਕੇ ਵੇਖੋ ਕਿ ਸਾਡੇ ਸੱਤ ਤੇ ਨੌ ਸਾਲ ਦੇ ਬੱਚਿਆਂ ਨੂੰ ਠੰਡ ਦੇ ਵਿੱਚ ਸਰਦੀ 'ਚ ਰੱਖਿਆ ਜਾਵੇ ਤੇ ਉਹਨਾਂ ਨੂੰ ਕੰਧਾਂ ਵਿੱਚ ਚਿਣਿਆ ਜਾਵੇ, ਪਾਪੀ ਕੰਧਾਂ 'ਚ ਚਿਣ ਕੇ ਵੀ ਜਿਹੜਾ ਸਬਰ ਨਾ ਉਹਦਾ ਉਹ ਹੋਵੇ ਤਾਂ ਉਹਦੇ ਜਿਹੜਾ ਟੋਟੇ ਕਰਕੇ ਉਹਨਾਂ ਨੂੰ ਸ਼ਹੀਦ ਕੀਤਾ ਜਾਵੇ। ਫਿਰ ਤੁਸੀਂ ਜਿਹੜਾ ਮਹਿਸੂਸ ਕਰਕੇ ਦੇਖਿਓ ਕਿ ਇਹ ਤੁਸੀਂ ਤੇਰਾਂ ਪੋਹ ਦਾ ਜਿਹੜਾ ਦਿਨ ਆਊਗਾ, ਉਹਦੇ ਇਹ ਗੱਲ ਤੁਸੀਂ ਜ਼ਰੂਰ ਚੇਤੇ ਦੇ ਵਿੱਚ ਰੱਖਿਓ। ਵੈਸੇ ਤਾਂ ਹਰ ਇੱਕ ਸਿੱਖ ਨੂੰ ਹਰ ਪਲ, ਹਰ ਦਿਨ, ਹਰ ਮਿੰਟ, ਘੜੀ ਪਲ ਸਾਰੇ ਗੁਰੂਆਂ ਦਾ ਜਿਹੜਾ ਖਿਆਲ ਉਹ ਆਪਣੇ ਮਨ ਦੇ ਵਿੱਚ ਚੱਲਣਾ ਚਾਹੀਦਾ। ਸਾਡਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਪ੍ਰਭਾਵ ਵੀ ਸਾਡੇ ਮਨਾਂ ਦੇ ਵਿੱਚ, ਜਿੰਨੀ ਕਿ ਅਸੀਂ ਪੜ੍ਹਦੇ ਹਾਂ, ਚਾਹੇ ਵਾਹਿਗੁਰੂ ਕਹਿੰਦੇ ਹਾਂ, ਨਿਤਨੇਮ ਕਰਦੇ ਹਾਂ ਤੇ ਮੂਲ ਮੰਤਰ ਜਾਪ ਦਾ ਜਾਪ ਕਰਦੇ ਹਾਂ, ਜੋ ਵੀ ਅਸੀਂ ਬਾਣੀ ਅਨੁਸਾਰ ਅਸੀਂ ਪੜ੍ਹਦੇ ਹਾਂ, ਕਿ ਅਸੀਂ ਆਪਣੇ ਮਨ ਦੇ ਵਿੱਚ ਇਹ ਗੱਲਾਂ ਜੇਕਰ ਕਰਨੀਆਂ ਸਿੱਖ ਲਈਆਂ, ਜੇਕਰ ਜਿਉਣ ਦਾ ਸਾਨੂੰ ਉਸ ਦਿਨ ਚੱਜ ਆਊਗਾ। ਸਾਨੂੰ ਜਿਹੜਾ ਮੌਤ ਦਾ ਡਰ ਆ, ਜਿਹੜਾ ਭੈ ਰਹਿੰਦਾ ਹਰ ਵਕਤ ਕਿ ਸਾਨੂੰ ਉੱਥੇ ਨਾ ਕੋਈ ਮਾਰ ਦੇਵੇ, ਉੱਥੇ ਨਾ ਮਾਰ ਦੇਵੇ। ਹੁਣ ਜਿਹੜੇ ਸਿਕਿਉਰਟੀਆਂ ਲਈ ਫਿਰਦੇ ਆ, ਹੁਣ ਮੈਨੂੰ ਇਹ ਦੱਸੋ, ਜਦੋਂ ਤੁਹਾਡੀ ਕਿਸੇ ਦੀ ਮੌਤ ਆਊਗੀ, ਤੁਹਾਨੂੰ ਸਿਕਿਉਰਟੀ ਨਹੀਂ ਬਚਾ ਸਕਦੀ, ਇਹ ਪ੍ਰਮਾਤਮਾ ਬਚਾ ਸਕਦਾ, ਅਕਾਲ ਪੁਰਖ। ਜਿੰਨਾ ਚਿਰ ਤੁਹਾਡੀ ਬਚੀ ਆ ਤੁਹਾਡੀ ਉਮਰ, ਜਿੰਨਾ ਤੱਕ ਤੁਹਾਡੀ ਸਵਾ ਸਵਾਸ ਰਹਿੰਦੇ ਨੇ ਅਕਾਲ ਪੁਰਖ ਉਹਨਾਂ ਤੱਕ ਤੁਹਾਨੂੰ ਕੁਝ ਨਹੀਂ ਕਰਦਾ। ਹਾਂ, ਮਰਨ ਦੇ ਵਿੱਚ ਮਰਨ ਤੇ ਮਰਨੀ ਵਿੱਚ ਫਰਕ ਹੁੰਦਾ ਗਾ। ਇੱਕ ਮਰਨੀ ਉਹ ਹੁੰਦੀ ਹੈ ਜੋ ਸਾਹਿਬਜ਼ਾਦੇ ਮਰੇ ਨੇ। ਹੁਣ ਇੱਥੇ ਸ਼ਹੀਦ ਕਹਿ ਲਓ ਚਾਹੇ ਮਰੇ ਕਹਿ ਲਓ, ਇਹ ਇੱਕੋ ਬਰਾਬਰ ਆ ਸ਼ਬਦ। ਇਹ ਗੁਰਬਾਣੀ ਦੇ ਵਿੱਚ ਦੋਨੇ ਦਾ ਜਿਹੜਾ ਸਤਿਕਾਰ ਆ। ਦੂਜੇ ਪਾਸੇ ਟੀਕੇ ਲਾ ਕੇ ਮਰ ਜਾਓ ਜਾਂ ਕਿਸੇ ਦੇ ਬਿਨ ਗੱਲ ਤੋਂ ਲੜਾਈ ਪਾ ਕੇ ਕਿਸੇ ਦੇ ਗੱਲ 'ਚ ਮਰ ਜਾਓ, ਜਾਂ ਤੁਸੀਂ ਸੁਸਾਈਡ ਕਰ ਲਓ ਜਾਂ ਕੁਛ ਹੋਰ ਕਰ ਲਓ, ਜਾਂ ਤੁਸੀਂ ਗਨਮੈਨ ਰੱਖ ਕੇ ਸਿੱਖਾਂ ਦੇ ਖਿਲਾਫ ਭੌਂਕਣਾ, ਗੁਰੂਆਂ ਦੇ ਖਿਲਾਫ ਭੌਂਕਣਾ, ਤਾਂ ਤੁਸੀਂ ਜਦੋਂ ਮਰ ਜਾਓਗੇ ਤਾਂ ਤੁਹਾਡੀਆਂ ਲੋਕ ਲਾਹਨਤਾਂ ਪਾਉਣਗੇ। ਅਤੇ ਅੱਜ ਲੋਕ ਜਿਨ੍ਹਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਨੇ, ਅੱਜ ਉਹਨਾਂ ਨੂੰ ਯਾਦ ਕਰਦੇ ਨੇ। ਇਸ ਕਰਕੇ ਵੀਡੀਓ ਲੰਬੀ ਹੁੰਦੀ ਆ। ਭਾਈ ਅੰਮ੍ਰਿਤਪਾਲ ਸਿੰਘ ਜਲਦੀ ਆਵੇਗਾ। ਇਸ ਕਰਕੇ ਜਿੰਨੇ ਵੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਚਾਹੁਣ ਵਾਲੇ ਨੇ, ਪੰਜਾਬੀ ਵਿਰਸਾ ਵੇਖਣ ਵਾਲੇ ਨੇ ਤੇ ਅੰਮ੍ਰਿਤਪਾਲ ਸਿੰਘ ਨੂੰ ਪਿਆਰ ਕਰਨ ਵਾਲੇ ਨੇ, ਇਸ ਵੀਡੀਓ ਨੂੰ ਦੱਬ ਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਸਿੱਖ ਕੌਮ ਤੱਕ ਜਿਹੜੀ ਇਹੋ ਜਿਹੀਆਂ ਵੀਡੀਓ ਪਹੁੰਚਦੀਆਂ ਜ਼ਰੂਰ ਕਰਿਓ। ਤਾਂ ਕਿ ਪਤਾ ਕੀ ਹੁੰਦਾ, ਕਈ ਵਾਰ ਜ਼ਰੂਰੀ ਨਹੀਂ ਕਿ ਮੈਂ ਕਹਿਣਾ ਕਿ ਮੈਂ ਕੋਈ ਵੱਡਾ ਗਿਆਨੀ ਆ, ਧਿਆਨੀ ਆ, ਕੁਛ ਨਹੀਂ, ਮੈਂ ਤਾਂ ਤੁਹਾਡੇ ਵਾਂਗ ਹੀ ਆ। ਤੁਸੀਂ ਵੀ ਬੋਲ ਪਾਓ, ਮੈਂ ਵੀ ਬੋਲ ਪੈਂਦਾ। ਗੱਲ ਤਾਂ ਇਹ ਆ ਕਿ ਵੀਡੀਓ ਪਤਾ ਨਹੀਂ ਕਹਿੰਦੇ ਹੁੰਦੇ ਕਦੋਂ ਕਿਸੇ ਦੇ ਬੰਦੇ ਦੇ ਕਈ ਗੱਲ ਹਾਜ਼ਮ ਜਾਂ ਕੰਨ ਤੱਕ ਪਹੁੰਚ ਜਾਵੇ, ਕਦੋਂ ਕਿਸੇ ਦਾ ਜਿਹੜਾ ਕਿ ਪਤਾ ਨਹੀਂ ਕਿ ਭਗਵੰਤ ਮਾਨ ਦੇ ਕੰਨਾਂ ਵਿੱਚ ਹੀ ਪੈ ਜਾਵੇ। ਸ਼ੁਕਰ ਆ ਕਿ ਭਗਵੰਤ ਮਾਨ ਜੀ ਜਿਹੜਾ ਬਹੁਤ ਟਾਈਮ ਹੋ ਗਿਆ, ਦੋ ਸਾਲ ਦਾ ਸਮਾਂ ਹੋ ਗਿਆ, ਹੁਣ ਤਾਂ ਭਾਈ ਅੰਮ੍ਰਿਤਪਾਲ ਸਿੰਘ MP ਵੀ ਲੋਕਾਂ ਨੇ, ਸੰਗਤ ਨੇ ਚਾਰ ਲੱਖ ਨੇ ਚੁਣ ਲਿਆ। MP ਵੀ ਜਿਹੜਾ ਨੰਬਰ ਵਨ ਤੇ ਪਹਿਲੇ ਨੰਬਰ ਤੇ ਆਇਆ, ਤੇ ਤੁਸੀਂ ਉਸ ਨੂੰ ਜਿਹੜਾ ਤੁਹਾਡੀ ਸਰਕਾਰ ਨੂੰ ਜਿਹੜਾ ਛੱਡਣਾ ਚਾਹੀਦਾ ਸੀ। ਇੱਥੇ ਸਰਕਾਰਾਂ ਸਦਾ ਨਹੀਂ ਰਹਿੰਦੀਆਂ। ਹੁਣ ਤੁਹਾਡੇ ਦੋ ਸਾਲ ਰਹਿ ਗਏ, ਤੁਸੀਂ ਇੱਥੋਂ ਮੁਕਤ ਹੋ ਜਾਣਾਗਾ। ਇਹ ਨਾ ਅੰਦਾਜ਼ਾ ਲਾਓ ਕਿ ਅਸੀਂ ਪੱਚੀ ਸਾਲ ਰਾਜ ਕਰਨ ਜਿਸ ਤਰ੍ਹਾਂ ਬਾਦਲ ਕਿਆਂ ਨੇ ਕੀਤਾ ਸੀ, ਤੇ ਤੁਸੀਂ ਤਿੰਨ ਸਾਲ ਤਾਂ ਫੇਰ ਵੀ ਭਾਈ ਅੰਮ੍ਰਿਤਪਾਲ ਸਿੰਘ ਦੇ ਰਹਿ ਜਾਣੇ ਨੇ MP ਦੇ। ਇਸ ਕਰਕੇ ਜਿਹੜਾ ਇਹ ਹੰਕਾਰ ਹੁੰਦਾ ਗਾ ਮਾੜਾ ਹੁੰਦਾ, ਚਾਹੇ ਕੋਈ ਸਰਕਾਰ ਕਰੇ, ਚਾਹੇ ਕੋਈ ਬੰਦਾ ਕਰੇ, ਚਾਹੇ ਕੋਈ ਸਾਧੂ ਕਰੇ, ਆਪਣੇ ਆਪ ਨੂੰ ਗਿਆਨੀ ਕਹਾਉਣ ਵਾਲਾ ਕਰੇ। ਤੇ ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ। ਅਨੇਕਾਂ ਜਿਹੜੀਆਂ ਗੱਲਾਂ ਵਿੱਚ ਕਈ ਵਾਰੀ ਭੁੱਲਾਂ ਹੋ ਜਾਂਦੀਆਂ ਨੇ, ਸੰਗਤ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਮਾਫ ਕਰਨਾ ਜੇ ਕੋਈ ਕਈ ਵਾਰੀ ਗੱਲ ਮੂੰਹ ਦੇ ਵਿੱਚੋਂ ਨਿਕਲ ਜਾਂਦੀ ਆ, ਤੇ ਸੰਗਤ ਬਖਸ਼ਣਯੋਗ ਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।